ਹੈਲੋ।
Hello, hello.
Hello, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੁੜੀਏ, ਕਿੱਦਾਂ?
ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਹਾਂਜੀ। ਉਹ ਭਾਜੀ, ਮੈਂ ਦੱਸਣਾ ਸੀਗਾ, ਮੁੰਡੇ ਦਾ ਵਿਆਹ ਰੱਖਿਆ ਹੋਇਆ ਵਾ।
ਹਾਂਜੀ, ਹਾਂਜੀ।
ਤੇ ਮੈਂ ਕਾਰਡ ਲੈ ਕੇ ਆਉਣਾ ਵਾ। ਕਿਸ ਦਿਨ ਘਰ ਹੋਵੋਗੇ?
ਜਦੋਂ ਮਰਜ਼ੀ ਆ ਜਾਓ, ਘਰੇ ਹੀ ਆ, ਕੋਈ ਗੱਲ ਨਹੀਂ, ਆਓ।
ਚਲੋ ਠੀਕ ਆ, ਫਿਰ ਮੈਂ ਇਹਨਾਂ ਨਾਲ ਸਲਾਹ ਕਰਕੇ ਤੁਹਾਨੂੰ ਦੱਸਦੀ ਹਾਂ। ਹੈ ਨਾ, ਠੀਕ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਘਰੇ ਹੀ ਆ, ਜਦੋਂ ਮਰਜ਼ੀ ਆਓ, welcome, ਜੀ ਆਇਆਂ ਨੂੰ, ਆਓ, ਆਓ।
ਆ ਗੱਲ ਸੁਣਿਓ।
ਹਾਂ, ਹਾਂ।
ਆ ਦੇਖੋ ਤਾਂ, ਸੂਟ ਆਹ ਮੈਂ ਕੱਢੇ। ਇੱਕ ਅੱਧਾ ਹੀ ਸ਼ਹਿਰੋਂ ਲਿਆਣਾ ਪੈਣਾ ਆ। ਆ ਹੈਗੇ ਹੀ ਆ ਨਾਨਕੇ ਸ਼ੱਕ ਦੇ ਲਾਣ ਨੂੰ।
ਆਹ ਸੂਟ ਲੈ ਕੇ ਜਾਣੇ?
ਇਹਨਾਂ ਨੂੰ ਕੀ ਹੋਇਆ ਆ?
ਨਾਨਕੇ ਸ਼ੱਕ ਲੈ ਕੇ ਜਾਣੀ ਆ, ਅਕਲ ਕਰ ਕੋਈ। ਇਹ ਸੂਟ ਦੇਣੇ ਵਾਲੇ ਆ ਉੱਥੇ?
ਉਹਨੇ ਕਿਹੜਾ ਉੱਥੇ ਪਾਣੇ ਆ, ਗਾਂਹ ਧੱਕ ਦੇਣੇ ਉਹਨੇ ਵੀ।
ਤੇ ਤੂੰ ਇਦਾਂ ਦੇ ਪਾਉਣੀ ਸੂਟ?
ਉਹਨੇ ਕਿਹੜਾ ਪਾਣੇ ਆ, ਐਦਾਂ ਹੀ ਉਹਨੇ ਗਾਂਹ ਤੋਰ ਦੇਣੇ। ਇਹਨਾਂ ਨੂੰ ਕੀ ਹੋਇਆ ਸੂਟਾਂ ਨੂੰ? ਬੜੇ ਸੋਹਣੇ ਸੂਟ ਆ ਸਮਾਣ ਵਾਲੇ।
ਅਕਲ ਕਰ ਕੋਈ, ਸੰਗ ਕਰ, ਅੱਛਾ।
ਲੈ, ਬੜੇ ਸੋਹਣੇ ਸੂਟ ਆ, ਇਹਨਾਂ ਨੂੰ ਕੀ ਹੋਇਆ ਆ, ਦੇਖੋ ਤਾਂ।
ਆਹਾ ਸੂਟ ਹੈ?
ਹੋਰ।
ਕੋਈ ਸੰਗ ਕਰ।
ਕਿਉਂ?
ਨਾਨਕੇ ਸ਼ੱਕ ਲੈ ਕੇ ਜਾਣੀ ਆ ਇਹ।
ਫੇਰ?
ਆਹੋ, ਫੇਰ ਕੀ?
ਇੰਨਾ ਥੋੜਾ ਵੀ ਘਰੋਂ ਸਰ ਜਾਣਾ ਆਪਣਾ, ਹੁਣ ਟਾਈਮ ਸਾਰਨ ਦੀ ਗੱਲ ਕਰੋ।
ਪਾਉਣੀ ਇਦਾਂ ਦਾ ਸੂਟ? ਆਪ ਤੇਰੇ ਨਖਰੇ ਨਹੀਂ ਮਾਣ ਹੈਗੇ।
ਉਹਨੇ ਕਿਹੜਾ ਸਮਾਣੇ ਆ, ਉਹਨੇ ਵੀ ਗਾਂਹ ਤੋਰਨੇ ਆ।
ਇਹ ਜਿੱਥੋਂ ਚੱਕੇ ਉੱਥੇ ਰੱਖ ਦੇ ਆਰਾਮ ਨਾਲ। ਅੱਛਾ।
ਨਹੀਂ, ਇਹਨਾਂ ਸੂਟਾਂ ਨੂੰ ਕੀ ਹੋਇਆ ਆ?
ਜੇ ਇਹ ਸੂਟ ਖਰੇ ਆ ਤੇ ਆਪਣੀ ਭੈਣ ਦੇ, ਭਾਣਜੀ ਦੇ ਵਿਆਹ 'ਚ ਕਿਉਂ ਨਹੀਂ ਦਿੱਤੇ ਇਹ?
ਨਾ, ਇਹ ਸੂਟ ਉਹ ਤਾਂ ਸਾਰੇ ਬਾਹਰੋਂ ਆਏ ਹੋ, ਇਟਲੀ ਤੋਂ ਆਏ ਹੋ, ਮੈਂ ਇਹ ਸੂਟ ਲਿਜਾ ਕੇ ਆਪਣੀ ਬੇਇੱਜ਼ਤੀ ਕਰਾਣੀ ਸੀ ਉੱਥੇ?
ਅੱਛਾ, ਜਾਣੀ ਇਹ ਜਿਹੜੀ ਰਹਿੰਦ ਖੂੰਹਦ ਮੈਂ ਆਪਣੀ ਭੈਣ ਨੂੰ ਦਵਾਂ ਇਹ, ਹੈਂ?
ਨਹੀਂ, ਰਹਿਣ।
ਉਹਨਾਂ ਦੀ ਬੇਇੱਜ਼ਤੀ ਨਹੀਂ ਹੈਗੀ, ਮੇਰੀ ਬੇਇੱਜ਼ਤੀ ਨਹੀਂ ਹੈਗੀ ਵੀ ਆਹ ਸੂਟ ਦਊਂ ਉਹਨੂੰ ਮੈਂ? ਬਿਲਕੁਲ ਨਹੀਂ ਦੇਣੇ, ਰੱਖ ਇਹਨਾਂ ਨੂੰ ਜਿੱਥੋਂ ਚੱਕੇ ਆ।
ਬੜੇ ਵਧੀਆ ਸੂਟ ਆ, ਲਾ ਦੇਣੇ ਆਪਾਂ, ਕੁਛ ਨਹੀਂ ਹੁੰਦਾ।
ਜੇ ਤੇਰੀ ਭੈਣ ਇਟਲੀ ਵਾਲੀ ਆ, ਹੈਂ, ਤਾਂ ਤੂੰ ਉਹਨੂੰ ਵਧੀਆ ਦੇਣੇ ਆ, ਮੇਰੀ ਭੈਣ ਗਰੀਬ ਆ ਤਾਂ ਉਹਨੂੰ ਆਹ ਚੱਕ ਕੇ ਦੇ ਦੇਣੇ? ਮੇਰੀ ਬੇਇੱਜ਼ਤੀ ਨਹੀਂ ਹੋਣੀ?
ਨਹੀਂ, ਅਗਲੇ ਤਾਂ ਬਾਹਰੋਂ ਆਏ ਹੋ ਰਿਸ਼ਤੇਦਾਰ ਸਾਰੇ, ਇਟਲੀ ਤੋਂ ਆਏ ਹੋ।
ਬਾਹਰੋਂ ਆਓ, ਉਹਨਾਂ ਨੂੰ ਦੋ ਮੂੰਹ ਲੱਗੇ ਹੋ ਨਾ, ਉਹ ਬਾਹਰੋਂ ਆਏ ਹੋ।
ਨਹੀਂ।
ਰੱਖ ਇਹਨਾਂ ਨੂੰ ਜਿੱਥੋਂ ਚੱਕੇ ਆ।
ਉਹ ਤੇਰੀ ਭੈਣ ਦੇ ਤਾਂ ਚੱਲ ਜਾਣੇ ਆ ਇਹ। ਉਹ ਕਿਹੜਾ ਉੱਥੇ, ਉਹਨਾਂ ਦੇ ਕਿਹੜਾ ਕਿਸੇ
ਆਹੋ, ਜਿਹੜੇ ਇਟਲੀ ਤੋਂ ਉਹਨਾਂ ਨੂੰ ਦੋ ਮੂੰਹ ਲੱਗੇ ਹੋ ਨਾ, ਉਹਨਾਂ ਨੂੰ ਨਹੀਂ ਸੀ ਚੱਲਣੇ ਇਹ।
ਨਹੀਂ, ਉਹਨਾਂ ਨੂੰ ਨਹੀਂ ਸੀ ਚੱਲਣੇ ਹੈਗੇ।
ਰੱਖ ਦੇ ਜਿੱਥੋਂ ਚੱਕੇ ਆ ਇਹ।
ਜਦੋਂ ਦੇਖ ਲਓ ਭੈਣ ਦਾ ਹੀ ਫੁੰਦਾ ਚੱਕੀ ਰੱਖਦਾ, ਭੈਣ ਨੂੰ ਆਹ ਦੇਣਾ, ਉਹ ਦੇਣਾ, ਤਾਂ ਹੀ ਤਾਂ ਸਾਡਾ ਕੁਛ ਬਣਦਾ ਨਹੀਂ ਹੈਗਾ।
ਬਣੇ ਜਾਂ ਨਾ ਬਣੇ ਕੁਛ, ਤੂੰ ਨਹੀਂ ਆਉਣਾ, ਵਿਆਹ ਦੱਸਣ ਕਾਰਡ ਲੈ ਕੇ ਆਉਣਾ ਕੁੜੀ ਨੇ।
ਫੇਰ?
ਰੌਲਾ ਰੱਪਾ ਕੋਈ ਨਹੀਂ ਪਾਉਣਾ, ਮੈਂ ਤੈਨੂੰ ਦੱਸਾਂ, ਅਕਲ ਨੂੰ ਹੱਥ ਮਾਰ ਕੁਛ।
ਮੇਰੇ ਕੋਲ ਹੈ ਨੀ ਗੀ ਅਕਲ, ਮੈਂ ਨੀ ਦਿਮਾਗ ਨਾਲ ਕੰਮ ਕਰਨਾ, ਤੂੰ ਹੀ ਕਰ ਲਈ ਹੁਣ ਜੋ ਕੁਛ ਕਰਨਾ।
ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗਾ, ਆਪੇ ਕਰ ਲੂੰਗਾ, ਤੂੰ ਨਹੀਂ ਵਿੱਚ ਬੋਲਣਾ ਹੈਗਾ।
ਮੈਨੂੰ ਨੀ ਪੁੱਛਣਾ ਹੋਊਗਾ। ਆਹੋ, ਕਰੀ ਜਾਈ ਜੋ ਕੁਛ ਕਰਨਾ ਆ, ਮੈਨੂੰ ਕੀ ਲੋੜ ਆ ਵਿੱਚ ਬੋਲਣ ਦੀ।
ਆਹੋ, ਜੋ ਹੋਊਗਾ ਮੇਰੇ ਕੋਲ ਮੈਂ ਆਪੇ ਕਰ ਲੂੰਗਾ, ਤੈਨੂੰ ਦੱਸ ਦਿੱਤੀ ਮੈਂ ਗੱਲ।
ਹਾਂ,
ਜੇ ਮੁੜ ਕੇ ਕਸਮਾਨ ਪਾ ਕੇ ਲੱਗੀ ਤੇ ਦੱਸਣ ਤਾਂ ਦੇਖ ਲਈ ਫੇਰ ਕੀ ਬਣਨਾ ਤੇਰਾ।
ਤਾਂ ਕੁਛ ਬਣਦਾ ਨੀ ਹੈਗਾ।
ਬਣੇ ਜਾਂ ਨਾ ਬਣੇ ਕੁਛ, ਤੂੰ ਨਹੀਂ ਆਉਣਾ, ਵਿਆਹ ਦੱਸਣ ਕਾਰਡ ਲੈ ਕੇ ਆਉਣਾ ਕੁੜੀ ਨੇ।
ਫੇਰ?
ਰੌਲਾ ਰੱਪਾ ਕੋਈ ਨਹੀਂ ਪਾਉਣਾ, ਮੈਂ ਤੈਨੂੰ ਦੱਸਾਂ, ਅਕਲ ਨੂੰ ਹੱਥ ਮਾਰ ਕੁਛ।
ਮੇਰੇ ਕੋਲ ਹੈ ਨੀ ਗੀ ਅਕਲ, ਮੈਂ ਨੀ ਦਿਮਾਗ ਨਾਲ ਕੰਮ ਕਰਨਾ, ਤੂੰ ਹੀ ਕਰ ਲਈ ਹੁਣ ਜੋ ਕੁਛ ਕਰਨਾ।
ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗਾ,
ਮੈਨੂੰ ਨੀ ਪੁੱਛਣਾ ਹੋਊਗਾ। ਆਹੋ,
ਆ ਲੈ ਸੁਣ ਲਾ।
ਆਪੇ ਕਰ ਲੂੰਗਾ, ਤੂੰ ਨਹੀਂ ਵਿੱਚ।
ਸੁਣ ਲਓ।
ਦੱਸ ਅੱਜ ਭਾਬੀ ਨੂੰ ਪਤਾ ਨੀ ਕਿਆ ਹੋ ਗਿਆ।
ਦੱਸ ਆਪਾਂ ਕਦੀ ਕੁਛ ਮੰਗਿਆ ਨਾ ਵਾਸਤਾ ਨਾ।
ਹੋਰ ਕਿਆ।
ਮੇਰੀ ਗੱਲ ਸੁਣ ਲਾ, ਹੁਣ ਇਹ ਪਤਾ ਨਾ ਲੱਗੇ ਵੀ ਸਾਨੂੰ ਸਾਰੀਆਂ ਗੱਲਾਂ ਸੁਣ ਗਈਆਂ। ਵਿਆਹ ਦੱਸਣ ਜਾਣਾ ਹੈ ਆਪਾਂ, ਉੱਥੇ ਕੋਈ ਗੱਲ ਸ਼ੋਰ ਨਹੀਂ ਕਰਨੀ।
ਹੂੰ।
ਤਿਆਰੀ ਤਾਂ ਆਪਣੀ ਸਾਰੀ ਹੋਈ ਹੋਈ ਆ।
ਆਹੋ, ਇਹ ਤੇ ਮੈਂ ਫੋਨ ਕੀਤਾ ਹੋਇਆ ਉਹਨਾਂ ਨੂੰ।
ਆਪਣੇ ਸਾਰੀ ਗੱਲ ਹੋ ਗਈ ਆ, ਸਾਰਾ ਕੁਝ ਆਪਣਾ ਹੋਇਆ।
ਹੂੰ।
ਉੱਥੇ ਜਾ ਕੇ ਸ਼ੋਰ ਨਹੀਂ ਕਰਨਾ ਵੀ ਸਾਡਾ ਕੋਈ ਘਟਦਾ ਹੈ, ਸਾਡਾ ਕੋਈ ਵੱਧਦਾ ਹੈ। ਵਿਆਹ ਕਹਿਣ ਜਾਣਾ ਖੁਸ਼ੀ ਖੁਸ਼ੀ ਤੇ ਵਿਆਹ ਕਹਿ ਕੇ ਆਪਾਂ ਆ ਜਾਣਾ।
ਆਹੋ ਨਾ, ਇਹ ਤਾਂ ਹੈ। ਨਾ ਮੈਂ ਤਾਂ ਭਾਜੀ ਨੂੰ ਉਦੋਂ ਫੋਨ ਕੀਤਾ ਸੀ, ਮੈਂ ਕਿਹਾ ਚੱਲ ਘਰ ਦਾ ਪੁੱਛਣਾ ਵੀ ਕਦੋਂ ਘਰ ਮਿਲਣਗੇ ਸਾਨੂੰ।
ਚੱਲ ਤੂੰ ਹੁਣ ਪੁੱਛ ਕੇ ਦੇਖਦੇ, ਸਵੇਰੇ ਮੇਰੇ ਕੋਲ ਟਾਈਮ ਹੈਗਾ, ਆਪਾਂ ਸਵੇਰੇ ਜਾਈਏ।
ਤਾਂ
ਪੁੱਛ ਹਾਂ, ਕਰ ਲਈ ਪੁੱਛ ਕੇ।
ਚਲੋ ਠੀਕ, ਮੈਂ ਕਰ ਦਿੰਦੀ ਹਾਂ। ਠੀਕ, ਮੈਂ ਕਹਿ ਦਿੰਦੀ
ਇਹ ਮੇਰੀ ਗੱਲ ਸੁਣ ਲੈ, ਉੱਥੇ ਜਾ ਕੇ ਕੋਈ ਗੱਲ ਸ਼ੋਰ ਨਹੀਂ ਹੋਣੀ ਚਾਹੀਦੀ।
ਹਾਂ। ਕੋਈ ਗੱਲ ਨਹੀਂ।
ਹਾਂ।
ਸਫਾਈ ਕਰ ਦੇਵਾਂ ਮਾੜੀ ਜੀ, ਫੇਰ ਕਹਿਣਾ ਸਫਾਈ ਨਹੀਂ ਕੀਤੀ ਇਹਨੇ, ਜੇ ਨਹੀਂ ਕੀਤਾ, ਵੋ ਨਹੀਂ ਕੀਤਾ, ਮੇਰੀ ਭੈਣ ਨੇ ਆਣਾ ਸੀਗਾ, ਕੁਛ ਨਹੀਂ ਇਹਨੇ ਕੀਤਾ ਹੈਗਾ। ਹਾਂ, ਫੇਰ ਇੱਥੇ ਮੇਰੇ ਨਾਲ ਲੜਨ ਬਹਿ ਜਾਊਗਾ। ਭੈਣ ਇਹਦੀ ਬਹੁਤ ਫੁੱਲਾਂ ਵਾਲੀ ਆ, ਡੀਸੀ ਲੱਗੀ ਉਹ ਕਿਤੇ। ਪਤਾ ਨਹੀਂ ਅੱਧਾ ਕਿੱਲੋ ਲੱਡੂ ਲੈ ਕੇ ਆਣੇ ਆ, ਪਤਾ ਨਹੀਂ ਨਹੀਂ ਲੈ ਕੇ ਆਣੇ, ਪਤਾ ਨਹੀਂ ਅਗਲੇ ਨੇ ਖਾਲੀ ਹੱਥ ਆ ਜਾਣਾ ਆ। ਭੈਣ ਨੇ ਆਣਾ, ਜਦੋਂ ਦੇਖ ਲਓ ਭੈਣ ਭੈਣ ਲੈ ਕੇ ਟੱਪਦਾ ਰਹਿੰਦਾ ਆ। ਹਾਂ, ਜ਼ਿਆਦਾ ਇਹਦੀ ਦੁਨੀਆ ਤੋਂ ਬਾਹਰ ਹੀ ਆ ਕਿਤੇ ਭੈਣ। ਤੇ 10 ਰੁਪਏ ਦੇ ਬਿਸਕੁਟ ਲਿਆ ਕੇ ਚਾਹ ਪਿਲਾ ਦੇਣੀ ਆ, 10 ਰੁਪਏ ਦਾ ਭੁਜੀਆ ਲਿਆਉਣਾ ਆ। ਹਾਂ, ਮੈਂ ਨੀ ਇੱਥੇ ਪਕੌੜੇ ਪਕੂੜੇ ਕੱਢਣੇ ਹੈਗੇ। ਪੈਸੇ ਮੰਗਾਵੇ ਫੜ ਕੇ, ਠੇਕਾ ਲਿਆ ਮੈਂ ਇਹਦੀ ਭੈਣ ਦਾ। ਹਾਂ, ਗੋਲੀ ਪਾਉਂਦਾ ਰਹਿੰਦਾ ਮੇਰੀ ਭੈਣ ਮੇਰੀ ਭੈਣ। ਚਲ ਨਹੀਂ, ਮਾਂ ਹੁੰਦੀ ਫੇਰ ਤਾਂ ਭਾਵੇਂ ਵਿਆਜੂ ਪੈਸੇ ਚੱਕ ਕੇ ਵੀ ਲੱਡੂ ਲਿਆਉਣੇ ਸੀਗੇ। ਹੁਣ ਪਤਾ ਨਹੀਂ ਕੁਛ ਲੈ ਕੇ ਆਉਣਾ, ਪਤਾ ਨਹੀਂ, ਮੇਰੀ ਜਾਨ ਨੂੰ ਸਿਆਪਾ। ਮਾਂ ਹੁੰਦੀ ਇਹਦੀ, ਆਪ ਹੀ ਕਰਦੀ ਨਾ ਕਰਦੀ। ਹਾਂ, ਸਾਨੂੰ ਹੁਣ ਦੱਦਣੇ ਸੰਦੇ ਪਏ ਆ, ਕਿੱਥੋਂ ਪੈਸੇ ਲਾਣੇ ਆ ਅਸੀਂ। ਸਾਡੇ ਤਾਂ ਅੱਗੇ ਨੀ ਕੰਮ ਚੱਲਦਾ ਹੈਗਾ ਦੱਦਣਾ। ਅੱਗ ਲੱਗੀ ਆ ਨਾ ਹੀ ਕੁਛ।
ਚਲੋ ਚੱਲੀਏ, ਹੋ ਗਿਆ ਤਿਆਰੀ?
ਚਲਿਏ। ਹਾਂ, ਹੋ ਗਏ ਤਿਆਰ। ਆ ਲਓ ਚੱਕੋ, ਚਲੀਏ।
ਚਲੋ ਚਲੋ।
ਚਲੋ। ਚਲੋ ਚੱਲ ਬੰਦ।
ਮੈਂ ਕਿਹਾ ਕੁੜੀ ਕਹਿੰਦੀ ਸੀ ਆਉਣਾ, ਕਦੋਂ ਕੁ ਆਉਣਾ ਉਹਨੇ?
ਸ਼ਾਮ ਨੂੰ ਕਹਿੰਦੀ ਸੀ ਆਣਾ ਆ।
ਅੱਛਾ ਅੱਛਾ, ਉਹ ਫਿਰ ਰਾਤ ਤੇ ਆਉਣਾ ਨਾ, ਰਾਤ ਰਹਿ ਕੇ ਜਾਊਗੀ।
ਅੱਗੇ ਵੀ ਤਾਂ ਰਾਤ ਤੋਂ ਬਗੈਰ ਕਦੋਂ ਆਉਂਦੀ ਉਹ? ਦਿਨੇ ਦਿਨੇ ਮੁੜਦੀ, ਰਾਤ ਤੇ ਹੀ ਆਉਂਦੀ ਅੱਗੇ ਵੀ ਜਦੋਂ ਆਉਂਦੀ।
ਨਾ ਉਹਦਾ ਘਰ ਆ।
ਉਹ ਨਹੀਂ ਰਾਤ ਰਹਿ ਸਕਦੀ?
ਰਹਿ ਲਵੇ, ਮੈਂ ਕੀ ਕਹਿੰਦੀ ਆ।
ਆਹੋ, ਫਿਰ ਜਦ ਉਹ ਰਹਿੰਦੀ ਇੱਥੇ ਆ ਕੇ ਤੇਰੇ ਨਾਲ ਰੋਟੀ ਪਾਣੀ ਕਰਾਉਂਦੀ ਆ, ਕੰਮ ਨਹੀਂ ਕਰਾਉਂਦੀ ਉਹ?
ਤੇ ਖਾਂਦੀ ਨਹੀਂ ਹੈਗੀ ਉਹ।
ਨਾ ਫਿਰ ਉਹ ਘਰੋਂ ਲੈ ਕੇ ਆਵੇ ਖਾਣ ਨੂੰ।
ਅੱਗੇ ਨਹੀਂ ਸੀ ਕਰਦੀ ਹੈਗੀ ਘਰ ਨੂੰ ਉਹ ਕੰਮ।
ਮੇਰੀ ਗੱਲ ਸੁਣ ਲੈ, ਉਹਨੇ ਆਉਣਾ ਆ, ਕੋਈ ਬਖੇੜਾ ਨਹੀਂ ਖੜਾ ਕਰਨਾ ਹੈਗਾ।
ਨਹੀਂ ਕਰਦੀ, ਮੇਰਾ ਦਿਮਾਗ ਖਰਾਬ ਆ।
ਆਹੋ।
ਹਾਂ।
ਰੱਸੀ ਜਲ ਗਈ ਪਰ ਵੱਟ ਨਹੀਂ ਗਿਆ।
ਤੇ ਜਾਣਾ ਵੀ ਨਹੀਂ ਹੈਗਾ।
ਆਹ ਦੇਖ, ਰੱਬ ਦੇ ਵਾਸਤੇ ਅੱਜ ਦਾ ਦਿਨ ਕੋਈ ਰੌਲਾ ਰੱਪਾ ਨਹੀਂ ਹੋਣਾ ਚਾਹੀਦਾ।
ਬੜਾ ਟਾਈਮ ਲੱਗਦਾ ਬੱਸਾਂ 'ਚ, ਮੱਤ ਮਾਰ ਹੋ ਜਾਂਦੀ ਆ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿੱਦਾਂ ਹਾਲ?
ਇਹ ਕਿੱਦਾਂ ਹਾਲ?
ਠੀਕ ਆ?
ਠੀਕ।
ਹੋਰ ਵਧੀਆ?
ਵਧੀਆ, ਵਧੀਆ।
ਚੱਲਦੀਆਂ ਫਿਰ ਵਿਆਹ ਦੀਆਂ ਤਿਆਰੀਆਂ ਹੈਂ?
ਤੁਹਾਨੂੰ ਪਤਾ ਤਿਆਰੀਆਂ ਕਰਕੇ ਸਰਨਾ, ਤਿਆਰੀਆਂ ਤੋਂ ਬਿਨਾਂ।
ਇਹ ਤਾਂ ਗੱਲ ਹੈ।
ਹੋਰ।
ਕੰਮ ਕੀਤੇ ਬਣਨੀ ਗੱਲ ਉੱਦਾਂ ਤਾਂ ਹੁਣ।
ਕੰਮ ਕੀਤੇ ਮੁੱਕਣੇ ਆ।
ਕੰਮ ਕੀਤੇ ਮੁੱਕਣੇ, ਉੱਦਾਂ ਨਹੀਂ
ਤਿਆਰੀ ਤਾਂ ਕਰਨੀ ਪੈਣੀ। ਤਿਆਰੀਆਂ
ਭੱਜ ਨੱਠ ਚੱਲੀ ਜਾਂਦੀ ਆ।
ਹਾਂਜੀ, ਹਾਂਜੀ।
ਹੋਰ ਸੁਣਾਓ, ਸਿਹਤਾਂ?
ਹਾਂ, ਠੀਕ ਹੈ।
ਕਾਰੋਬਾਰ ਵਧੀਆ?
ਬਹੁਤ ਵਧੀਆ, ਬਹੁਤ ਵਧੀਆ।
ਚਲੋ। ਹੁਣ ਚਾਹ ਚੂਹ ਪੀ ਹਟੇ, ਅਸੀਂ ਤਾਂ ਤੁਹਾਨੂੰ ਉਡੀਕ ਕੇ ਕਹਿੰਦੇ ਆਉਣਾ।
ਚਲੋ ਕੋਈ ਗੱਲ ਨਹੀਂ, ਪੀ ਲਈ ਚਾਹ ਪਾਣੀ।
ਚਾਹ ਪੀ ਲਈ।
ਚਲੋ ਵਧੀਆ ਕੀਤਾ।
ਹੋਰ ਕਿਆ।
ਤੁਸੀਂ ਪੀਣੀ ਤਾਂ
ਨਹੀਂ, ਕੋਈ ਗੱਲ ਨਹੀਂ।
ਪੀਣੀ ਤੁਸੀਂ?
ਮੈਂ ਵੀ ਹੁਣੇ ਪੀ ਕੇ ਆਇਆ, ਉਹ ਗਿਆ ਸੀ ਤਾਰੀ ਕੋਲ।
ਅੱਛਾ।
ਉੱਥੋਂ ਪੀ ਕੇ ਆਇਆ।
ਠੀਕ ਆ।
ਹਾਂਜੀ, ਹਾਂਜੀ।
ਚਲੋ ਅਸੀਂ ਕਿਹਾ ਤੁਹਾਡੇ ਵਾਲਾ ਵੀ ਕੰਮ ਨਿਬੇੜੀਏ, ਤੁਹਾਡੇ ਤੋਂ ਸ਼ੁਰੂ ਕਰਨੀ ਪਹਿਲਾਂ। ਪਹਿਲਾਂ ਨਾਨਕਿਆਂ ਨੂੰ ਦੇ ਆਈਏ ਕਾਰਡ ਨਾਲੇ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਨਾ।
ਆਹੋ, ਲਿਆਓ ਕਾਰਡ।
ਆਹ ਲਓ ਫੜੋ, ਫੜਾਓ ਜੀ।
ਭਾਬੀ।
ਹਾਂਜੀ।
ਆ ਜਾਓ।
ਹਾਂਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਪਹਿਲਾਂ ਤੁਹਾਨੂੰ ਵਧਾਈਆਂ, ਤੁਹਾਨੂੰ ਪਹਿਲਾਂ ਵਧਾਈਆਂ। ਹੋਰ ਪਹਿਲਾਂ ਅਸੀਂ ਕਿਹਾ ਸ਼ੁਰੂ ਕਰੀਏ।
ਨਾ, ਵਧੀਆ ਕੀਤਾ, ਵਧੀਆ ਕੀਤਾ।
ਲੈ ਹੋਰ।
ਬਸ ਇਹੀ ਕਾਰਡਾਂ ਦੇ ਕੰਮ ਰਹਿ ਗਏ, ਬਾਕੀ ਤਾਂ ਤਿਆਰੀਆਂ ਹੋਈ ਜਾਂਦੀਆਂ ਨੇ।
ਹੋਰ।
ਸਾਨੂੰ ਸੇਵਾ ਕੀ ਲਾਈ ਫਿਰ?
ਬਸ ਸੇਵਾ ਸੇਵਾ ਆ, ਤੁਹਾਡੀ ਸੇਵਾ ਤੋਂ ਬਿਨਾਂ।
ਨਹੀਂ, ਫਿਰ ਵੀ ਦੱਸੋ ਝਿਜਕਣਾ ਨਹੀਂ ਹੈਗਾ ਕਿਸੇ ਗੱਲੋਂ, ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ।
ਤੁਹਾਡੀ ਸੇਵਾ ਤੋਂ ਬਿਨਾਂ।
ਨਹੀਂ, ਬਸ ਹੋ ਗਿਆ ਕੰਮ ਕਾਰ ਸਾਰਾ ਨਿਬੜ ਗਿਆ।
ਕੁੜੀਏ ਘਬਰਾਉਣਾ ਨਹੀਂ ਹੈਗਾ, ਬੈਠਾ ਮੈਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਘਬਰਾਉਣਾ ਕਾਹਤੇ।
ਹਾਂ।
ਭਾਜੀ, ਅਸੀਂ ਕਿਸੇ ਰਿਸ਼ਤੇਦਾਰ ਨੂੰ ਤੰਗ ਨਹੀਂ ਕਰਨਾ ਹੈਗਾ।
ਠੀਕ ਹੈ।
ਆਹੋ, ਬਹੁਤੇ ਇਕੱਠ ਵੀ ਨਹੀਂ ਕੀਤਾ ਹੈਗਾ।
ਅੱਛਾ।
ਪਰ ਜਿੰਨੀ ਕੁ ਚਾਦਰ ਓਨੇ ਕੁ ਹੀ ਪੈਰ ਪਸਾਰਨੇ ਆ।
ਨਹੀਂ, ਕੋਈ ਗੱਲ ਨਹੀਂ,
ਪਤਾ ਹੀ ਆ ਤੁਹਾਨੂੰ ਵੀ ਕਿੱਦਾਂ ਦੀ ਹਾਲਤ ਹੈਗੀ ਆ, ਤੇ ਉਨਾ ਕੁ ਕਰਨਾ ਏ।
ਠੀਕ ਹੈ।
ਬਾਕੀ ਟੁੰਬ ਛੱਲਾ ਤਾਂ ਪਹਿਲਾਂ ਹੀ ਬਣਾ ਲਿਆ ਸੀ, ਥੋੜ੍ਹੇ ਥੋੜ੍ਹੇ ਪੈਸੇ ਕਰਕੇ ਅਸੀਂ ਬਣਾ ਕੇ ਰੱਖਿਆ ਹੋਇਆ ਵਾ।
ਅੱਛਾ।
ਤੇ ਬਰੀ ਦੇ ਕੱਪੜੇ ਉਹ ਅਸੀਂ ਦਰਾਣੀ ਜਠਾਣੀ ਨੇ ਮਿਲ ਕੇ ਖਰੀਦ ਲਏ, ਸਾਰਿਆਂ ਨੇ ਬੜਾ ਸਾਥ ਦਿੱਤਾ।
ਠੀਕ ਆ।
ਹਾਂ, ਭਾਜੀ ਹੋਣਾਂ ਨੇ ਸਾਰਿਆਂ ਨੇ ਕੀਤਾ।
ਅੱਛਾ, ਜਾਂ ਕੋਈ ਹੋਰ ਹਲਵਾਈ ਦਾ ਇੰਤਜ਼ਾਮ ਜਾਂ ਕੋਈ ਰੋਟੀ ਪਾਣੀ ਦਾ?
ਦੇਖੋ, ਜਿਹੜਾ ਹਲਵਾਈ ਦਾ ਖਰਚਾ ਤੇ ਜਾਂ ਜਿਹੜੀਆਂ ਬੱਸਾਂ ਗੱਡੀਆਂ ਲੈ ਕੇ ਜਾਣੀਆਂ ਬਰਾਤੇ, ਉਹ ਸਾਰਾ ਹੀ ਭਾਜੀ ਹੋਣਾਂ ਨੇ, ਭਾਬੀ ਹੋਣੀ, ਉਹ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ, ਤੂੰ ਇਸ ਗੱਲ ਨੂੰ ਛੱਡ, ਉਹਨੇ ਸਾਰਾ ਇੰਤਜ਼ਾਮ ਕਰ ਲਿਆ।
ਅੱਛਾ।
ਬਸ ਹੁਣ ਤਾਂ ਕੁਛ ਨਹੀਂ ਰਹਿੰਦਾ। ਤੁਹਾਨੂੰ ਪਤਾ ਜਿਸ ਘਰ 'ਚ ਭਰਾਵਾਂ ਦਾ ਇਤਫਾਕ ਹੁੰਦਾ, ਉਸ ਘਰ ਦੇ ਵਿੱਚ ਕੋਈ ਕੰਮ ਰੁਕਦਾ? ਉਹ ਮੈਨੂੰ ਕਹਿੰਦੇ ਤੂੰ ਕਾਹਦੀ ਟੈਨਸ਼ਨ ਲਈ ਓ ਆ? ਮੈਂ ਪਹਿਲੀ ਵਾਰੀ ਕਰਨਾ ਕਰਕੇ ਅਸੀਂ ਥੋੜ੍ਹੇ ਜਿਹਾ ਘਬਰਾਏ ਸੀ। ਉਹ ਕਹਿੰਦੇ ਅਸੀਂ ਬੈਠੇ ਹਾਂ, ਹੁਣ ਤਾਂ ਸਾਰਿਆਂ ਨੇ ਨਿਆਣੇ ਵਿਆਹੇ, ਉਹ ਤੁਹਾਨੂੰ ਪਤਾ ਹੀ ਆ। ਉਹ ਕਹਿੰਦੇ ਅਸੀਂ ਬੈਠੇ ਹਾਂ।
ਠੀਕ ਆ। ਤੁਹਾਡਾ ਫੇਰ ਵੀ ਤਿੰਨਾਂ ਭਰਾਵਾਂ ਦਾ ਇਤਫਾਕ ਬਹੁਤ ਆ।
ਨਹੀਂ, ਇਹ ਤਾਂ ਹੈ।
ਠੀਕ ਆ, ਨਹੀਂ ਤਾਂ ਅੱਜ ਕੱਲ੍ਹ ਤਾਂ ਕੋਈ ਪੁੱਛਦਾ ਨਹੀਂ, ਅੱਜ ਕੱਲ੍ਹ ਤਾਂ ਰਿਸ਼ਤੇ ਆਪਣੇ ਭਾਈ ਭੈਣ ਪੁੱਛਦੇ ਨਹੀਂ ਇੱਕ ਦੂਜੇ ਦੇ, ਜੜ੍ਹਾਂ ਵੱਢਣ ਤੇ ਹੋਏ ਆ।
ਮੈਨੂੰ ਤਾਂ ਸਾਡੇ ਨਹੀਂ ਹੈਗਾ ਵੀ, ਸਾਡੇ ਤਾਂ ਦੇਖ ਲਾ ਭਰਾ ਭਰਜਾਈ ਤਾਂ ਸਾਨੂੰ ਤਾਂ ਨਿਆਣਿਆਂ ਵਾਂਗੂ ਰੱਖਦੇ ਆ। ਇਹਨੂੰ ਭਰਜਾਈ ਮੇਰੀ ਨੇ ਕਦੀ ਇਹ ਨਹੀਂ ਕਿਹਾ ਵੀ ਭੈਣ ਵਾਂਗੂ ਰੱਖਦੀ ਆ, ਵੀ ਜਿੱਦਾਂ ਭੈਣ, ਵੀ ਤੂੰ ਘਬਰਾਉਣ ਦੀ ਲੋੜ ਨਹੀਂ। ਉਹ ਕਹਿੰਦੀ ਤੂੰ ਆਰਾਮ ਨਾਲ ਬਹਿ, ਕੰਮ ਅਸੀਂ ਸਾਰੇ ਆਪੇ ਕਰ ਲੈਣੇ ਆ, ਤੂੰ ਚਿੰਤਾ ਕਿਹੜੀ ਆ। ਲੱਡੂ ਲੈ ਕੇ ਆਣੇ ਸੀ ਤੇ ਤਾਂ ਉਹ ਕਹਿੰਦੇ ਘੱਟੋ ਘੱਟ 11 ਕਿੱਲੋ ਲੈ ਕੇ ਜਾਓ। ਅਸੀਂ ਕਿਹਾ ਚਲੋ ਕੋਈ ਨਹੀਂ।
ਕੋਈ ਗੱਲ ਨਹੀਂ, ਭਾਵੇਂ ਘੱਟ ਵੀ ਲੈ ਦੇ, ਆਪਾਂ ਕਿਹੜਾ ਦੇਣੀ, ਲੈ ਦੱਸ।
ਇਹ ਉਹ ਕਹਿੰਦੇ ਆ ਵੀ ਤੁਸੀਂ ਵੀ ਸ਼ਰੀਕੇ ਭਾਈਚਾਰੇ 'ਚ ਵੰਡਣੇ ਹੁੰਦੇ ਆ, ਵੀ ਸਾਡੇ ਦੋਹਤੇ ਦਾ ਵਿਆਹ ਆ।
ਵੰਡਣੇ ਆ ਤੇ
ਤੁਹਾਨੂੰ ਪਤਾ ਹੀ ਆ।
ਥੋੜ੍ਹੇ ਲੈ ਆਉਂਦੇ, ਕੋਈ ਗੱਲ ਨਹੀਂ।
ਕਾਹਦੇ ਥੋੜ੍ਹੇ ਲਿਆਂਦੇ, ਵੰਡਣੇ ਨਹੀਂ ਅਸੀਂ, ਸਾਰੇ ਸ਼ਰੀਕੇ 'ਚ ਵੰਡਣੇ ਆ।
ਕੋਈ ਗੱਲ ਨਹੀਂ, ਅਸੀਂ ਜੇ ਇੱਥੋਂ ਕੋਲੋਂ ਲੈ ਕੇ ਵੰਡ ਦਿੰਦੇ, ਫੇਰ ਕਿਹੜਾ ਘਟਣ ਲੱਗਿਆ?
ਨਹੀਂ, ਨਹੀਂ, ਕੋਈ
ਇਹਨਾਂ ਨੇ ਲਿਆਂਦੇ ਵੰਡਣੇ ਹੁੰਦੇ ਆਪਾਂ।
ਜਾਣੀ ਤੂੰ ਨਾ 10 ਰੁਪਈਏ ਖਰਚਣੇ ਨੂੰ ਕਿਤੇ ਕਹਿ ਦੇ ਮੈਨੂੰ।
ਇਹ ਕੋਲੋਂ ਨੀ ਵੰਡਣੇ ਹੁੰਦੇ ਆਪਾਂ।
ਚੱਲ ਕੋਈ ਗੱਲ ਨਹੀਂ ਭਾਜੀ।
ਘਬਰਾਈਂ ਨਾ ਤੂੰ, ਦੱਸੀਂ ਮੈਨੂੰ।
ਨਹੀਂ ਨਹੀਂ ਭਾਜੀ, ਪਤਾ।
ਠੀਕ ਹੈ ਨਾ? ਭਾਈ ਸਾਹਿਬ, ਏਦਾਂ ਨਹੀਂ।
ਉਹ ਨਹੀਂ ਨਹੀਂ, ਕੋਈ ਨਹੀਂ, ਬਸ ਤੁਸੀਂ ਮਿਲਣੀ ਕਰਨੀ ਆ ਤੁਹਾਡੀ, ਮਿਲਣੀ ਤੁਹਾਡੀ ਕਰਾਉਣੀ ਆ, ਮਾਮਾ ਮਾਮੀ ਪਹਿਲਾਂ।
ਨਹੀਂ, ਕੋਈ ਨਹੀਂ,
ਵਿਆਹ ਤੇ ਪਹੁੰਚਿਓ ਟਾਈਮ ਨਾਲ।
ਨਾ ਖੜ੍ਹੇ ਆ, ਕੋਈ ਗੱਲ ਨਹੀਂ, ਆਵਾਂਗੇ, ਜ਼ਰੂਰ ਆਊਂਗਾ, ਏਦਾਂ ਨਹੀਂ।
ਗੱਲ ਤਾਂ ਸਹੀ ਆ ਭਾਜੀ, ਕਦੇ ਸਾਡੇ ਸ਼ਰੀਕੇ ਨੇ ਪਿੱਠ ਨਹੀਂ ਲੱਗਣ ਦਿੱਤੀ, ਪੂਰਾ ਸਾਥ ਦੇ ਰਹੇ ਸਾਡਾ।
ਇਹ ਤਾਂ ਮੈਂ ਦੇਖਿਆ ਵੀ ਤੁਹਾਡੇ ਟੱਬਰ ਤੇ ਪਰਮਾਤਮਾ ਦੀ ਬਹੁਤ ਮਿਹਰ ਆ, ਕਿਰਪਾ ਆ ਤੁਹਾਡੇ।
ਬਿਲਕੁਲ, ਬਿਲਕੁਲ।
ਮੈਂ ਤਾਂ ਕਹਿੰਦਾ ਸਾਰਿਆਂ ਤੇ ਪਰਮਾਤਮਾ ਦੀ ਏਦਾਂ ਹੀ ਕਿਰਪਾ ਰਹੇ ਬਈ ਸਾਰੇ ਭੈਣ ਭਾਈ ਏਦਾਂ ਹੀ ਰਹਿਣ, ਇੱਕ ਦੂਜੇ ਦਾ ਸਹਿਯੋਗ ਕਰਨ।
ਚੱਲ ਬਿਲਕੁਲ, ਰਲ ਮਿਲ ਕੇ ਚੱਲਦਾ। ਸانوں ਅੱਧਾ ਟੈਨਸ਼ਨ ਸਾਡੀ ਉਹ ਨਹੀਂ ਲਈ ਹੋ ਆ।
ਠੀਕ ਆ, ਚਾਹੀਦਾ ਵੀ ਯਾਰ ਏਦਾਂ ਹੀ ਆ, ਭੈਣ ਭਾਈ ਦਾ ਸਾਥ ਏਦਾਂ ਹੀ ਹੋਣਾ ਚਾਹੀਦਾ। ਹਾਂ ਵੀ ਤੂੰ ਕਿੱਦਾਂ ਚੁੱਪ ਕਰਕੇ ਬੈਠੀ ਆ?
ਤੁਸੀਂ ਕਰੀ ਜਾਂਦੇ ਆ ਗੱਲਾਂ।
ਜਾਂ ਚਾਹ ਲਿਆ, ਇੱਕ ਵਾਰੀ ਹੋਰ ਬਣਾ ਲਿਆ, ਭਾਜੀ ਹੋਣਾਂ ਨੂੰ ਚਾਹ ਪਿਲਾ ਦਈਏ।
ਬਣਾ ਲਿਆਉਂਦੀ ਆ।
ਆਹੋ।
ਭਾਬੀ ਕਿਤੇ ਚੁੱਪ ਚਾਪ ਹੀ ਖੁਸ਼ਕ ਜਿਹੀ ਬੈਠੀ ਆ।
ਉਹ ਇਹਨੂੰ ਬਸ ਐਵੇਂ ਖੁਸ਼ਕੀ ਚੜ੍ਹ ਜਾਂਦੀ ਹੈ ਦੇਖ ਕੇ, ਕੋਈ ਗੱਲ ਨਹੀਂ। ਮੈਂ ਬੈਠਾ ਕੁੜੀਏ, ਤੈਂ ਘਬਰਾਉਣਾ ਨਹੀਂ ਹੈਗਾ।
ਚਲੋ ਮੇਰੀ ਗੱਲ ਸੁਣੋ, ਐਵੇਂ ਤੁਸੀਂ ਕਲੇਸ਼ ਨਾ ਕਰਿਓ।
ਉਹ ਨਹੀਂ, ਕੋਈ ਨਹੀਂ।
ਉੱਦਣ ਨਾ ਜਿੱਦਣ ਇਹ ਮਤਲਬ ਤੁਸੀਂ ਫੋਨ ਤੇ ਗੱਲ ਕਰਦੇ ਸੀ ਤੁਹਾਨੂੰ ਵਿਆਹ ਨੂੰ ਕਦੋਂ ਕਦੋਂ ਆਈਏ, ਉੱਦਣ ਅਸੀਂ ਫੋਨ ਚੱਲਦਾ ਸੁਣ ਲਿਆ ਸੀਗਾ ਤੇ
ਆਹੋ।
ਅੱਛਾ।
ਘਰ ਦੇ ਬੋਲਦੇ ਸੁਣ ਲਿਆ ਸੀ ਅਸੀਂ। ਤੇ ਮੈਂ ਇਹਨੂੰ ਸਮਾਂ ਘਰੋਂ ਕਿਹਾ, ਮੈਂ
ਓਹੋ ਯਾਰ, ਮੈਨੂੰ ਤਾਂ ਕੱਟਣ ਦਾ ਚੇਤਾ ਨਹੀਂ ਰਿਹਾ।
ਚੱਲ ਕੋਈ ਨੀ, ਆਪਣੇ ਘਰ ਦੀ ਗੱਲ ਹੀ ਆ।
ਉੱਦਣ ਘਰੋਂ ਇਹਨੂੰ ਮੈਂ ਉੱਥੇ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਕਿਹਾ ਉੱਥੇ ਜਾ ਕੇ ਕੋਈ ਗੱਲ ਜ਼ਾਹਰ ਨਹੀਂ ਹੋਣ ਦੇਣੀ ਵੀ ਅਸੀਂ ਸਾਰਾ ਸੁਣ ਲਿਆ।
ਨਾ ਕੋਈ ਗੱਲ ਨਹੀਂ, ਉਹ ਇਹ ਤਾਂ ਕਰਦੀ
ਹਾਂ,
ਚੱਲ ਕੋਈ ਨੀ ਭਾਜੀ, ਏਦਾਂ ਹੀ ਚੱਲਦੀਆਂ ਘਰਾਂ 'ਚ ਇਹੀ ਕਹਾਣੀਆਂ ਹੁੰਦੀਆਂ ਵਾ।
ਰਹਿੰਦੀ।
ਕੁਛ ਕਿਹੋ ਨਾ ਭਾਬੀ ਨੂੰ, ਜੋ ਸਰਦਾ ਹੋਇਆ ਲੈ ਆਇਓ। ਬਾਕੀ ਸਭ ਕੁਛ ਹੈਗਾ, ਪਰਮਾਤਮਾ
ਨਹੀਂ ਲੈ, ਤੁਸੀਂ
ਤੁਸੀਂ ਮੌਕੇ
ਦਿੱਤਾ ਬਥੇਰਾ ਕੁਛ
ਖੁੱਲ ਕੇ ਦੱਸੋ, ਕੋਈ ਗੱਲ ਨਹੀਂ,
ਨਹੀਂ
ਹੈਗਾ। ਨਹੀਂ ਨਹੀਂ, ਕੋਈ ਨੀ,
ਆਪਾਂ ਬੈਠੇ ਆ, ਕਿਹੜੀ ਗੱਲ ਆ।
ਤੁਸੀਂ ਮੌਕੇ ਤੇ ਆ ਕੇ ਫਿਰ
ਹਾਂ ਮੌਕੇ 'ਤੇ ਆ ਜੇ ਜੇ ਵੋ, ਕੋਈ ਗੱਲ ਨੀ ਹੈਗਾ।
ਕੁੜੀਏ ਤੇ ਤੈਨੂੰ ਨਹੀਂ ਦੇਣਾ, ਹੋਰ ਦੇਣਾ ਕਿਹਨੂੰ ਆ? ਹੋਰ ਭੈਣਾਂ ਭਾਈਆਂ ਦੇ ਆਸਰੇ ਨਾਲ ਹੋ ਜਾਂਦਾ ਹੁੰਦਾ ਸਾਰਾ
ਹਾਂ,
ਤੁਸੀਂ
ਕੁਝ।
ਹੋਰ ਕਿਆ।
ਆਪਣੀ ਜਗ੍ਹਾ ਸਾਂਭੋ ਬਸ, ਵਿਹਾਰ
ਹੂੰ।
ਉਹ ਨਹੀਂ ਨਹੀਂ, ਇਹ ਤਾਂ ਸਾਡਾ ਫਰਜ਼ ਬਣਦਾ ਯਾਰ, ਅਸੀਂ ਤਾਂ ਇਹ ਜਗ੍ਹਾ ਥੋੜ੍ਹੀ ਅਸੀਂ ਕਿਸੇ ਨੂੰ ਦੇਣੀ।
ਆਪਣਾ ਆ ਕੇ ਕਰੋ, ਮਿਲਣੀ ਤੁਹਾਡੀ ਆ। ਉਹ ਨਹੀਂ ਨਹੀਂ ਲੈ, ਨਹੀਂ ਨਹੀਂ ਲੈ, ਉਹ ਤੁਹਾਨੂੰ ਪਤਾ ਬਸ ਤੁਸੀਂ ਮਿਲਣੀ ਕਰੋ,
ਹਾਂ, ਨਹੀਂ ਨਹੀਂ।
ਲੈ,
ਬਾਕੀ ਕਲੇਸ਼ ਬਾਕੀ ਦੇਣ ਲੈਣ ਦੀ ਕੋਈ ਗੱਲ ਨਹੀਂ, ਦੇਣ ਨਾਲ ਸਰੀ ਜਾਂਦਾ ਸਾਰਾ ਕੁਝ, ਪਰਮਾਤਮਾ ਦੇਣ ਵਾਲਾ।
ਆਹੋ।
ਮੁੰਡੇ ਨੂੰ ਕੋਈ ਕੱਪੜੇ ਲੈਣੇ ਜਿਹੜੇ ਕੋਈ
ਉਹ ਬਸ ਜੋ ਤੁਹਾਡੇ ਤੋਂ ਸਰਿਆ ਉਹ ਬਸ ਦੇ ਦਿਓ।
ਨਾ, ਕੋਈ ਗੱਲ ਨਹੀਂ, ਉਹਨੂੰ
ਹਾਂ,
ਆਹੋ, ਐਵੇਂ ਬਹੁਤਾ
ਨਾਪ ਨੂਪ ਜੋ ਵੀ ਹੈਗਾ ਭੇਜ ਦਿਓ, ਕੋਈ ਗੱਲ ਨਹੀਂ ਲਿਆ।
ਉਹ ਮੇਰੀ ਗੱਲ ਸੁਣ, ਜੇ ਕੋਈ ਮਾੜੀ ਮੋਟੀ ਉਨੀ ਕੀ ਗੱਲ, ਸਾਡਾ ਸ਼ਰੀਕਾ ਨਹੀਂ ਇੱਦਾਂ ਦਾ, ਅਸੀਂ ਆਪੇ ਉਸੇ ਗੱਲ ਸਾਰੀ ਟੱਕ ਲੈਣੀ, ਕੋਈ ਤੁਸੀਂ ਬੇਫਿਕਰ ਰਹੋ ਬਸ।
ਕਰ ਕਰ ਲਈ ਦੀ।
ਮੈਂ ਯਾਰ ਕਹਿਣੇ ਨਹੀਂ ਦੇਣੀ ਇਹ ਗੱਲ ਹੀ ਨਹੀਂ ਤਰੀਕੇ ਤੱਕ ਪਹੁੰਚਣ ਦੇਣੀ, ਆਪਾਂ ਬੈਠੇ ਆ, ਕੋਈ ਨਹੀਂ।
ਹਾਂ ਚਲੋ ਉਹ ਤੁਹਾਡੀ ਠੀਕ ਆ, ਪਰ ਕੱਚ ਕਲੇਸ਼ ਕਰਕੇ ਨਾ ਕੋਈ ਦੂਜਾ ਨਹੀਂ।
ਉਹ ਨਹੀਂ, ਕੋਈ ਨਹੀਂ।
ਚਲੋ ਮੈਂ ਆਇਆ ਮੜ ਜਾ।
ਜਾ ਬਾਥਰੂਮ ਚੱਲੇ ਜਾ। ਕੋਈ ਕੁੜੀਆ ਫੋਨ ਦੀ ਗੱਲ ਤਾਂ ਦੱਸੀ ਸੀ ਉਹਨੂੰ।
ਨਾ ਨਾ ਭਾਜੀ, ਜਦੋਂ ਮੈਂ ਤੁਹਾਨੂੰ ਫੋਨ ਕੀਤਾ ਸੀ ਕਾਰਡ ਦੇਣ ਆਉਣ ਲਈ, ਤਾਂ ਕਿਤੇ ਮੇਰੇ ਕੋਲ ਵੀ ਫੋਨ ਮੈਂ ਵੀ ਏਦਾਂ ਹੀ ਰੱਖ ਦਿੱਤਾ, ਮਸ਼ੀਨ 'ਤੇ ਬਹਿ ਗਈ, ਅਤੇ ਤੁਸੀਂ ਵੀ ਏਦਾਂ ਹੀ ਚੱਲਦਾ ਰੱਖ ਦਿੱਤਾ ਹੋਣਾ।
ਆਹੋ। ਅੱਛਾ।
ਸੂਟਾਂ ਸਾਟਾਂ ਦੀ ਗੱਲ ਕਰਦੇ ਸੀ ਭਾਬੀ।
ਠੀਕ ਹੈ। ਹਾਂ ਹਾਂ।
ਆਹੋ, ਤਾਂ ਇਹਨਾਂ ਨੇ ਸੁਣ ਲਈ, ਮੈਨੂੰ ਪਤਾ ਨਹੀਂ ਸੀ ਇਹ ਪਿੱਛੇ ਆ ਕੇ ਬਹਿ ਗਏ।
ਤੂੰ ਇਹਦਾ ਛੱਡ, ਇਹ ਬੋਲਦੀ ਰਹਿੰਦੀ ਆ, ਤੂੰ ਮੈਨੂੰ ਦੱਸ ਕੀ ਚਾਹੀਦਾ।
ਨਹੀਂ ਨਹੀਂ, ਬਸ ਸਭ ਪਰਮਾਤਮਾ ਦੀ ਮਿਹਰ ਹੋਇਆ ਹੋਇਆ ਬਸ। ਤੁਸੀਂ ਟਾਈਮ ਨਾਲ ਆ ਕੇ ਖੜ੍ਹ ਜਿਓ, ਕੋਈ ਗੱਲ ਨਹੀਂ।
ਨਹੀਂ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸੀ। ਨਾ ਕੋਈ ਗੱਲ ਨਹੀਂ, ਉਹ ਤਾਂ ਆਉਣੇ ਆ ਟਾਈਮ ਨਾਲ, ਕੋਈ ਗੱਲ ਨਹੀਂ, ਉਹ ਤਾਂ ਆ ਹੀ ਜਾਣਾ ਸੀ।
ਆਹ ਤੁਸੀਂ ਭਾਬੀ ਨੂੰ ਵੀ ਨਾ ਬਹੁਤਾ ਕਿਹੋ, ਉੱਦਾਂ ਮਾੜੀ ਨਹੀਂ ਹੈਗੀ ਭਾਬੀ, ਚਲੋ ਹੋ ਜਾਂਦਾ ਏ, ਚੱਲਦਾ ਏ।
ਨਹੀਂ ਫੇਰ ਦਿਮਾਗ ਥੋੜ੍ਹਾ ਜਿਹਾ ਹਿੱਲ ਜਾਂਦਾ ਇਹਦਾ ਛੇਤੀ।
ਹਾਂ। ਹਾਂ, ਕੋਈ ਨਹੀਂ, ਚਲੋ।
ਹਾਂ, ਕੋਈ ਨਹੀਂ।
ਲੈ ਬਹਿ ਜਾ ਭਾਬੀ।
ਹਾਂ ਦੇਖ ਲੈ, ਜਿੱਦਾਂ ਤੂੰ ਬੋਲਦੀ ਸੀ, ਪ੍ਰਾਹੁਣੇ ਨੇ ਸਾਰੀ ਗੱਲ ਸੁਣ ਲਈ ਆ, ਕੱਲ੍ਹ ਉਹਨੂੰ ਕੁੜੀ ਨੂੰ ਮਿਹਣੇ ਮਾਰੂਗਾ।
ਹਾਂ, ਮੈਂ ਸੁਣ ਲਈਆਂ ਸੀ ਸਾਰੀਆਂ ਗੱਲਾਂ। ਮੈਂ ਤਾਂ ਇਹਨਾਂ ਨੂੰ ਗਰੀਬ ਹੀ ਸਮਝਦੀ ਸੀ, ਮੈਂ ਕਿਹਾ ਪਤਾ ਨਹੀਂ ਸਾਡੇ ਤੇ ਹੀ ਆਸਾਂ ਰੱਖੀਆਂ ਵੀ ਟੁੰਬ ਛੱਲਾ ਪਾਉਂਗੇ ਜਾਂ।
ਇੱਦਾਂ ਹੀ ਦੇਖੀਦਾ ਹੁੰਦਾ।
ਹਾਂ, ਮੇਰੇ ਮਨ 'ਤੇ ਸੀਗੀ।
ਅਸੀਂ ਕੌਣ ਹੁੰਦੇ ਆ? ਪਰਮਾਤਮਾ ਨੇ ਜੋ ਦੇਣਾ ਪਰਮਾਤਮਾ ਨੇ ਦੇਣਾ ਹੈ।
ਹਾਂ।
ਕੱਲ੍ਹ ਨੂੰ
ਭਾਬੀ, ਰਿਸ਼ਤੇ ਕੋਈ ਲੈਣ ਦੇਣ ਦੇ ਥੋੜ੍ਹੀ ਭੁੱਖੇ ਹੁੰਦੇ ਆ।
ਹਾਂਜੀ।
ਰਿਸ਼ਤਿਆਂ 'ਚ ਤਾਂ ਪਿਆਰ ਹੁੰਦਾ ਏ, ਪਿਆਰ ਨਾਲ ਚੱਲਦੇ ਰਿਸ਼ਤੇ।
ਉਹਦਾ ਫੇਰ ਚੰਗਾ ਹੈ ਜਿਹੜਾ, ਉਹਦਾ ਫੇਰ ਚੰਗਾ ਜਿਹੜਾ ਬੋਲਿਆ ਨਹੀਂ। ਕੱਲ੍ਹ ਨੂੰ ਕੁੜੀ ਨੂੰ ਮਿਹਣੇ ਮਾਰੂਗਾ ਤੇਰਾ ਭਰਾ, ਤੇਰੀ ਭਰਜਾਈ ਏਦਾਂ, ਫੇਰ ਚੰਗੀ ਰਹੂਗੀ?
ਹਾਂ, ਮੇਰੇ ਤੋਂ ਗਲਤੀ ਹੋ ਗਈ, ਕੋਈ ਨਹੀਂ, ਮੈਨੂੰ ਵੀ ਉਹ ਵਹਿਮ ਸੀਗਾ ਵੀ ਸਾਡੇ ਮੂਹਰੇ ਕੀ ਮੰਗ ਰੱਖਦੇ ਨੇ ਵਿਆਹ ਰੱਖਿਆ ਮੁੰਡੇ ਦਾ।
ਲੈ ਹਾਂ ਮੰਗ ਰੱਖਦੇ ਨੇ।
ਤੇ ਬੰਦਾ ਦਿਲ ਦਾ ਅਮੀਰ ਹੋਣਾ ਚਾਹੀਦਾ ਆ।
ਫੇਰ।
ਹਾਂ।
ਨਹੀਂ, ਮੈਨੂੰ ਹੁਣ ਪਤਾ ਲੱਗ ਗਿਆ ਭਾਜੀ, ਮੈਂ ਸੁਣ ਲਿਆ, ਤੁਹਾਨੂੰ ਵੀ ਪਤਾ ਲੱਗ ਗਿਆ ਸੀ। ਮੈਂ ਸ਼ਰਮਿੰਦਾ ਆ ਬਹੁਤ ਤੇ ਮੈਨੂੰ ਹੁਣ ਗਲਤੀ ਦਾ ਅਹਿਸਾਸ ਹੋ ਗਿਆ ਆਪਣਾ ਵੀ ਬੰਦੇ ਦੇ ਦਿਲ ਅਮੀਰ ਹੋਣਾ ਚਾਹੀਦਾ ਆ। ਤੇ ਤੁਸੀਂ ਸਾਰਾ ਕੁਛ ਬਣਾਇਆ ਆ, ਕੋਈ ਨਹੀਂ, ਮੈਨੂੰ ਹੁਣ ਆਪਣੀ ਗਲਤੀ ਦਾ
ਤਦੇ ਕਹੀਦਾ ਚੁੱਪ ਕਰ ਰਹੀਦਾ ਹੁੰਦਾ।
ਉਹ ਮੈਨੂੰ ਤੁਹਾਨੂੰ ਪਤਾ ਹੀ ਭਾਜੀ, ਜਿੱਦਾਂ ਬੀਪੀ ਬੂਪੀ ਮੇਰਾ ਵੱਧ ਜਾਂਦਾ ਜੋ ਕੁਛ
ਚਲੋ ਹੁਣ ਤੁਸੀਂ ਮੇਰੀ ਗੱਲ ਸੁਣੋ, ਹੁਣ ਤੁਸੀਂ ਕੋਈ ਇੱਦਾਂ ਦੀ ਗੱਲ ਮਨ 'ਚ ਨਾ ਰੱਖਿਓ, ਨਾ ਸਾਡੇ ਮਨ 'ਚ ਹੈਗੀ। ਮੈਂ ਤਾਂ ਸਮਾਂ ਇਹਨੂੰ ਕਿਹਾ, ਚਲੋ ਇਹਨੇ ਦੱਸੇ ਦਿੱਤੀ, ਗੱਲ ਕਰੇ ਦਿੱਤੀ, ਪਰ ਮੈਂ ਤਾਂ ਕਿਹਾ ਸੀ ਉੱਥੇ ਜਾ ਕੇ ਪਤਾ ਨਹੀਂ ਲੱਗਣਾ ਚਾਹੀਦਾ ਵੀ ਸਾਨੂੰ ਪਤਾ। ਦੇਖੋ, ਰਿਸ਼ਤਿਆਂ ਦੇ ਵਿੱਚ ਲੈਣ ਦੇਣ ਦੀ ਗੱਲ ਨਹੀਂ ਹੋਣੀ ਚਾਹੀਦੀ, ਰਿਸ਼ਤਿਆਂ 'ਚ ਪਿਆਰ ਹੋਣਾ ਚਾਹੀਦਾ। ਰਿਸ਼ਤੇ ਤਾਂ ਹਮੇਸ਼ਾ ਹੀ ਪਿਆਰ ਦੇ ਨਾਲ ਨਿਭਾਏ ਜਾਂਦੇ ਆ। ਇਹ ਚੀਜ਼ਾਂ ਦਾ ਕੀ ਆ, ਜਿੱਥੇ ਪਿਆਰ ਹੋਵੇ ਚੀਜ਼ਾਂ ਦੀ ਕੋਈ ਅਹਿਮੀਅਤ ਨਹੀਂ।
ਨਹੀਂ।
ਚੀਜ਼ਾਂ ਦੀ ਕੀ ਕੀਮਤ ਆ, ਤੋਹਫਿਆਂ ਦੀ ਕੀ ਕੀਮਤ ਆ? ਕੁਛ ਕੀਮਤ ਨਹੀਂ। ਕੀਮਤ ਤਾਂ ਪਿਆਰ ਦੀ ਆ।
ਹਾਂਜੀ।
ਜੇ ਰਿਸ਼ਤਿਆਂ 'ਚ ਪਿਆਰ ਆ ਤਾਂ ਰਿਸ਼ਤੇ ਤਦ ਹੀ ਨਿਭਦੇ ਆ।
ਹਾਂਜੀ, ਧੀਆਂ ਨੂੰ ਦਿੱਤਿਆਂ ਦਾ ਕਦੇ ਘਟਦਾ ਹੀ ਨਹੀਂ, ਪਰਮਾਤਮਾ ਜ਼ਿਆਦਾ ਹੀ ਦਿੰਦਾ ਆ, ਸਮਾਂ ਕਿ ਜ਼ਿਆਦਾ ਹੀ ਦੇਣਾ ਚਾਹੀਦਾ ਹੈ। ਮੈਨੂੰ ਵੀ ਆਪਣੇ ਭਰਾਵਾਂ ਤੇ ਉਹ ਆਸ ਆ ਤੇ ਇਹਨੇ ਵੀ ਇੱਦਾਂ ਹੀ ਚੱਲ ਰੱਖੀ ਸੀ, ਮੈਨੂੰ ਦੂਸਰਾ ਹੋ ਗਿਆ ਵੀ ਮੈਂ ਹੁਣ ਸਮਝ ਗਈ ਆ।
ਤੇ ਤਦੇ ਤੈਨੂੰ ਕਿਹਾ ਸੀਗਾ ਵੀ ਤੂੰ ਬੋਲ ਨਾ।
ਕੀ ਮੰਗਦੀਆਂ ਧੀਆਂ?
ਹਾਂਜੀ।
ਆਪਣੇ ਮਾਪਿਆਂ ਤੋਂ ਕੁਛ ਨਹੀਂ ਮੰਗਦੀਆਂ।
ਨਾ, ਨਾ।
ਇੱਕ ਮਾਂ ਪਿਓ ਦੇ ਮਾਣ ਆ ਵੀ ਮੇਰੇ ਬਾਪ ਦੀ ਫੁਲਵਾੜੀ ਆ, ਤੇ ਮੇਰੇ ਪਰਿਵਾਰ ਦੀ ਜਿਹੜੀ ਫੁਲਵਾੜੀ ਆ, ਉਹ ਮਹਿਕਦੀ ਰਹੇ। ਹੋਰ ਧੀਆਂ ਨੇ ਕੀ ਲੈ ਕੇ ਜਾਣਾ?
ਹਾਂਜੀ, ਕੋਈ ਨਹੀਂ, ਤੁਸੀਂ ਹੁਣ ਫਿਕਰ ਨਾ ਕਰੋ, ਅਸੀਂ ਭੈਣ ਜੀ ਤੁਹਾਡੇ ਨਾਲ ਹੀ ਆ।
ਨਹੀਂ, ਕੋਈ ਗੱਲ ਨਹੀਂ ਭਾਬੀ, ਮੈਨੂੰ ਪਤਾ ਹੀ ਆ ਤੁਹਾਡਾ, ਕੋਈ ਨਹੀਂ।
ਸਮਾਂ ਤੇ ਜੇ ਭਰਾ ਗਰੀਬ ਹੋਵੇ, ਭੈਣ ਨੂੰ ਵੀ ਚਾਹੀਦਾ ਆ ਵੀ ਆਪਣੇ ਭਰਾ ਦੀ ਗਰੀਬੀ ਢੱਕ ਕੇ ਰੱਖੇ। ਜੇ ਭੈਣ ਗਰੀਬ ਆ ਤਾਂ ਜੇ ਭਰਾ ਕੋਈ ਸਕਦਾ ਤੇ ਪਰਦੇ ਨਾਲ ਵੀ ਭਰਾ ਨੂੰ ਚਾਹੀਦਾ, ਲੈ ਭੈਣੇ ਕੁੜੀਏ, ਭਾਈ ਅਸੀਂ ਤੇਰੇ ਨਾਲ ਖੜੇ ਆਂ, ਸਾਡੇ ਹੁੰਦਾ ਤੂੰ ਫਿਕਰ ਨਾ ਕਰੀਂ।
ਹਾਂਜੀ। ਹਾਂਜੀ।
ਹੈਗੇ ਆ ਰਿਸ਼ਤਿਆਂ ਦੇ ਜਿਹੜੇ ਇੱਦਾਂ ਦੀ ਕੁੜੱਤਣ ਆ, ਪਰ ਉਹ ਰਿਸ਼ਤੇ ਟੁੱਟ ਜਾਂਦੇ, ਫਿਰ ਬਹੁਤਾ ਚਿਰ ਨਿਭਦੇ ਨਹੀਂ।
ਹਾਂਜੀ, ਹਾਂਜੀ।
ਚਲੋ, ਹੁਣ ਤੁਸੀਂ ਆ ਜਾਣਾ ਟਾਈਮ ਨਾਲ ਹੀ।
ਸਹੀ ਹੈ, ਕੋਈ ਗੱਲ ਨਾ, ਕੋਈ ਨਹੀਂ।
ਟਾਈਮ ਨਾਲ ਹੀ ਤੁਰ ਪੈਣਾ ਆ।
ਜ਼ਰੂਰ, ਜ਼ਰੂਰ।
ਹਾਂ, ਟਾਈਮ ਨਾਲ।
ਮੈਂ ਕਿਹਾ ਅਸੀਂ ਤਾਂ ਇੱਕ ਦਿਨ ਪਹਿਲਾਂ ਆਵਾਂਗੇ।
ਪੱਗ ਤੁਰਲੇ ਵਾਲੀ ਬੰਨ੍ਹ ਕੇ ਆਏ ਵੀ ਮੁੰਡੇ ਦਾ ਮਾਮਾ ਆਇਆ, ਪਤਾ ਲੱਗੇ। ਹਾਂ, ਹਾਂ।
ਬੱਲੇ, ਕੋਈ ਨਹੀਂ।
ਹਾਂ।
ਜ਼ਰੂਰ।
ਹੋਰ ਕਿਆ।
ਇਹਨੂੰ ਵੀ ਟੌਰ ਪੂਰੀ ਕਢਾ ਕੇ ਲਿਆਉਂਗਾ।
ਲੈ ਮਾਮੀ ਆ, ਛੱਜ ਤੋੜ, ਮਾਮੀ ਤੋਂ ਤੁੜਾਉਣਾ ਉਦੋਂ ਨੂੰ।
ਇੱਦਾਂ ਹੀ ਗੱਲ ਹੈ।
ਹੋਰ ਕਿਆ।
ਹਾਂ, ਬੋਲੀਆਂ ਬੂਲੀਆਂ ਵੀ ਪਾ ਲੈਂਦੀ, ਨੱਚ ਨੁੱਚ ਵੀ ਵਧੀਆ ਲੈਂਦੀ
ਹੁਣ ਨਚਾਉਣਾ ਤਾਂ ਪਊ, ਹੁਣ ਪੈਣਾ ਹੀ ਆ, ਦੱਸ।
ਹਾਂ।
ਚਲੋ, ਚੱਲੀਏ ਹੁਣ ਆਪਾਂ, ਚਾਹ ਵੀ ਹੁਣ ਤਾਂ ਦੋ ਵਾਰੀ ਪੀ ਹੋ ਗਈ।
ਚਲੋ ਕੋਈ ਨੀ।
ਚਲੋ, ਠੀਕ ਆ ਫਿਰ।